ਫੌਜ ਬਾਰਾਂ ਕੁ ਬਾਰਾਂ ਕੁ ਹਜ਼ਾਰ ਗਈ ਮਾਰੀ ਉਹ ਰਾਤ ਰਾਤ ਪੈਂਦੇ ਖਾਨ ਦੀ, ਪੌਣੇ ਲੱਖ ਦਾ ਲੱਖ ਦਾ ਮੁਕਾਬਲਾ ਕੀਤਾ ਅਠਾਰਾਂ ਸੌ ਬਹਾਦਰਾਂ ਨੇ ਛਾਇਆ ਵੈਰੀਆਂ।
ਉਹ ਛਾਇਆ ਵੈਰੀਆਂ ਦੇ ਦਿਲਾਂ ਉੱਤੇ ਛਾ ਗਿਆ, ਛਾਇਆ ਵੈਰੀਆਂ ਵੈਰੀਆਂ ਦੇ ਦਿਲਾਂ ਉੱਤੇ ਛਾ ਗਿਆ, ਸਿਰ ਲੱਥ ਸੂਰਮਿਆਂ ਦਾ। ਕਿਵੇਂ ਬਚੀਏ ਬਚੀਏ ਸੋਚਦੇ ਵੈਰੀ, ਔਖੀ ਹੋ ਗਈ ਰਾਤ ਕੱਟਣੀ ਉਹ ਸੁੱਖਾਂ ਸੁੱਖ ਦਿਆਂ।
ਫੌਜ ਬਾਰਾਂ ਕੁ ਹਜ਼ਾਰ ਗਈ ਮਾਰੀ, ਫੌਜ ਬਾਰਾਂ ਕੁ ਬਾਰਾਂ ਕੁ ਹਜ਼ਾਰ ਗਈ ਮਾਰੀ ਉਹ ਰਾਤ ਰਾਤ ਪੈਂਦੇ ਖਾਨ ਦੀ, ਪੌਣੇ ਲੱਖ ਦਾ ਲੱਖ ਦਾ ਮੁਕਾਬਲਾ ਕੀਤਾ ਅਠਾਰਾਂ ਸੌ ਬਹਾਦਰਾਂ ਨੇ ਛਾਇਆ ਵੈਰੀਆਂ।
ਉਹ ਛਾਇਆ ਵੈਰੀਆਂ ਦੇ ਦਿਲਾਂ ਉੱਤੇ ਛਾ ਗਿਆ, ਛਾਇਆ ਵੈਰੀਆਂ ਵੈਰੀਆਂ ਦੇ ਦਿਲਾਂ ਉੱਤੇ ਛਾ ਗਿਆ, ਸਿਰ ਲੱਥ ਸੂਰਮਿਆਂ ਦਾ। ਕਿਵੇਂ ਬਚੀਏ ਬਚੀਏ ਸੋਚਦੇ ਵੈਰੀ, ਔਖੀ ਹੋ ਗਈ ਰਾਤ ਕੱਟਣੀ ਸੁੱਖਾਂ ਸੁੱਖ ਦਿਆਂ।
ਸੁੱਖਾਂ ਸੁੱਖ ਦਿਆਂ ਮਸਾਂ ਦਿਨ ਚੜਿਆ, ਸੁੱਖਾਂ ਸੁੱਖ ਦਿਆਂ ਸੁੱਖ ਦਿਆਂ ਮਸਾਂ ਦਿਨ ਚੜਿਆ, ਵੈਰੀਆਂ ਦੇ ਆਹੂ ਲੱਥ ਗਏ। ਜਤੀ ਮੱਲ ਦਾ ਮੱਲ ਦਾ ਜਥਾ ਇੱਕ ਪਾਸੇ, ਦੂਜੇ ਪਾਸੇ ਰਾਏ ਜੋਧ ਸੀ ਉਹ ਬਿਧੀ ਚੰਦ ਬਈ।
ਆ ਬਿਧੀ ਚੰਦ ਬਈ ਵਿਚਾਲਿਓ ਪੈ ਗਿਆ, ਬਿਧੀ ਚੰਦ ਬਈ ਚੰਦ ਬਈ ਵਿਚਾਲਿਓ ਪੈ ਗਿਆ ਵੈਰੀ ਨੂੰ ਮੁਕਾਉਣ ਵਾਸਤੇ। ਜਦੋਂ ਅਨਵਰ ਅਨਵਰ ਖਾਨ ਨੇ ਵੇਖਿਆ ਬਿਧੀ ਚੰਦ ਅੱਗੇ ਵੱਧਦਾ, ਜਿਹਨੂੰ ਕੱਟ ਕੇ
ਆ ਜਿੰਨੂੰ ਕੱਟ ਕੇ ਸੀ ਗੁਰੂ ਘਰੋਂ ਕੱਢਿਆ, ਜਿੰਨੂੰ ਕੁੱਟ ਕੇ ਕੁੱਟ ਕੇ ਸੀ ਗੁਰੂ ਘਰੋਂ ਕੱਢਿਆ, ਬਿਧੀ ਚੰਦ ਸੂਰਮੇ ਨੇ ਦੰਦ ਪੀਸਦਾ ਪੀਸਦਾ ਮੁਕਾਬਲੇ ਤੇ ਆ ਗਿਆ, ਟੁੱਟ ਪੈ ਗਿਆ ਬਿਧੀ ਚੰਦ ਤੇ ਉਹਨੇ ਆਉਂਦਿਆਂ
ਆਏ ਉਹਨੇ ਆਉਂਦਿਆਂ ਤੀਰਾਂ ਦੀ ਝੜੀ ਲਾ ਦਿੱਤੀ, ਉਹਨੇ ਆਉਂਦਿਆਂ ਬੱਲੇ ਵੀ ਉਹਨੇ ਆਉਂਦਿਆਂ ਆਉਂਦਿਆਂ ਤੀਰਾਂ ਦੀ ਝੜੀ ਲਾਤੀ, ਛੱਡਦਾ ਕਮਾਨ ਖਿੱਚ ਕੇ ਤਿੰਨ ਵਾਰ ਗਏ ਵਾਰ ਗਏ ਖਾਨ ਦੇ ਖਾਲੀ ਵਾਰੀ ਆ ਗਈ ਬਿਧੀ ਚੰਦ ਦੀ, ਉਹਨੇ ਚਾੜ ਕੇ
ਉਹਨੇ ਚਾੜ ਕੇ ਕਮਾਨ ਉੱਤੇ ਤੀਰ ਨੂੰ, ਉਹਨੇ ਚਾੜ ਕੇ ਚਾੜ ਕੇ ਕਮਾਨ ਉੱਤੇ ਤੀਰ ਨੂੰ ਸੱਤ ਕਰਤਾਰ ਆਖ ਕੇ ਸਿੱਧਾ ਤੀਰ ਬਈ ਤੀਰ ਪਰ ਵੱਟਿਆਂ 'ਚ ਮਾਰਿਆ, ਖੰਡ ਗਿਆ ਧਰਤੀ ਤੇ ਜਦੋਂ ਅਨਵਰ
ਉਹ ਜਦੋਂ ਅਨਵਰ ਖਾਨ ਗਿਆ ਮਾਰਿਆ, ਜਦੋਂ ਅਨਵਰ ਅਨਵਰ ਖਾਨ ਗਿਆ ਮਾਰਿਆ ਬਿਧੀ ਚੰਦ ਸੂਰਮੇ ਤੋਂ, ਫੇਰ ਗੁਰੂ ਜੀ ਗੁਰੂ ਜੀ ਮੈਦਾਨ ਵਿੱਚ ਆਪਣੇ ਵੈਰੀਆਂ ਨਾਲ ਲੋਹਾ ਲੈਣ ਨੂੰ ਤੀਰ ਛੱਡਣਾ।
ਤੀਰ ਛੱਡਣੇ ਕਮਾਨ ਵਿੱਚੋਂ ਗੁਰੂ ਜੀ, ਤੀਰ ਛੱਡਣਾ ਛੱਡਣੇ ਕਮਾਨ ਵਿੱਚੋਂ ਗੁਰੂ ਜੀ, ਫੌਜੀਆਂ 'ਚ ਪਈਆਂ ਭਾਜੜਾਂ, ਫੌਜ ਮੱਛਰਾਂ ਮੱਛਰਾਂ ਵਾਂਗ ਪਈ ਉੱਡਦੀ ਗੁਰੂ ਜੀ ਦੇ ਤੀਰਾਂ ਸਾਹਮਣੇ ਕਾਲੇ ਖਾਨ ਨੂੰ।
ਹਾਂ, ਕਾਲੇ ਖਾਨ ਨੂੰ ਪੈ ਗਈਆਂ ਸੋਚਾਂ, ਬੱਲੇ ਵੀ ਕਾਲੇ ਖਾਨ ਨੂੰ, ਖਾਨ ਨੂੰ ਪੈ ਗਈਆਂ ਸੋਚਾਂ।
ਕਾਲੇ ਖਾਨ ਨੂੰ
ਗੁਰੂ ਜੀ ਨਿਸ਼ਾਈ ਫੌਜ ਤੋਂ ਹਾਰਦਾ ਹਾਰਦਾ, ਕਾਲੇ ਖਾਨ ਪੈਂਦੇ ਖਾਨ ਨੂੰ ਮਿਹਣੇ ਮਾਰਦਾ।